ਬਹੁਤ ਬਰੀਕੀ 'ਚ work ਬਣਿਆ ਹੋਇਆ ਹੈ। ਤੁਸੀਂ ਆਰੀ work ਵਿੱਚ ਵੀ ਕਰਵਾ ਸਕਦੇ ਹੋ, ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ ਰਿਹਾ ਜੀ। ਇਹ ਮਸ਼ੀਨ work ਦਾ ਸੂਟ ਸੀ ਤੇ ਨੈਕ ਲਾਈਨਸ ਦੇਖੋ ਕਿੰਨੀ ਸੋਹਣੀ ਬਣੀ ਹੈ। ਹੈਂਡ work ਦਾ ਨਵਾਂ ਡਿਜ਼ਾਈਨ ਐਡ ਕੀਤਾ। ਅੱਜ ਸਪੈਸ਼ਲ ਆਪਾਂ ਪੌਂਚਿਆਂ ਦੇ work design add ਕੀਤੇ। ਕਾਫੀ ਮੈਸੇਜ ਆ ਰਹੇ ਸੀ ਕਿ ਦੀ ਅਸੀਂ ਸੂਟ ਰੈਡੀ ਕਰਵਾਉਣੇ ਨੇ, ਅਸੀਂ ਪੌਂਚਿਆਂ ਤੇ work ਕਰਵਾਈਏ ਜਾਂ ਨਾ ਕਰਵਾਈਏ, ਟ੍ਰੈਂਡ ਵਿੱਚ ਹੈ। ਹਾਂਜੀ, ਅੱਜ ਕੱਲ੍ਹ ਇਹਨਾਂ ਦਾ ਹੀ ਟ੍ਰੈਂਡ ਹੈਗਾ ਜੀ। ਤੁਸੀਂ ਸ਼ਰਟ ਪ੍ਰਿੰਟ ਲੈ ਸਕਦੇ ਹੋ, bottom ਤੇ work ਜ਼ਰੂਰ ਕਰਵਾਓ ਕਿਉਂਕਿ ਅੱਜ ਕੱਲ੍ਹ ਇਹਨਾਂ ਦਾ ਹੀ ਟ੍ਰੈਂਡ ਹੈਗਾ। ਤੁਸੀਂ ਹੈਵੀ ਸਲੀਵਸ ਬਣਾ ਸਕਦੇ ਹੋ, ਨੈਕ ਲਾਈਨਸ ਬਣਾ ਸਕਦੇ ਹੋ ਤੇ ਪੌਂਚਿਆਂ ਤੇ work ਕਰਵਾ ਲਓ। ਇਹਦੇ ਨਾਲ ਸੂਟ ਬਹੁਤ ਜ਼ਿਆਦਾ ਸਟਾਈਲਿਸ਼ ਬਣ ਜਾਂਦਾ ਹੈ। ਚਾਹੇ work ਥੋੜ੍ਹਾ ਹੋਵੇ, ਮਸ਼ੀਨ work 'ਚ ਹੋਵੇ, ਹੈਂਡ work 'ਚ ਹੋਵੇ, ਤਾਂ ਇਹ ਡਿਜ਼ਾਈਨਰ ਪੀਸ ਬਣ ਜਾਂਦੇ ਨੇ ਕਿਉਂਕਿ ਅੱਜ ਕੱਲ੍ਹ ਟ੍ਰੈਂਡ ਹੈਗਾ। ਪੌਂਚਾ ਤੇ ਭਾਵੇਂ ਚਾਹੇ ਥੋੜ੍ਹਾ ਜਿਹਾ ਹੀ work ਜ਼ਰੂਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਤੁਸੀਂ ਆਪਣੀ ਚੋਇਸ ਨਾਲ ਕਰਵਾ ਸਕਦੇ ਹੋ ਕਿਉਂਕਿ ਘੇਰੇ ਦਾ work ਚੱਲਦਾ ਹੈ ਬਟ ਬਹੁਤ ਘੱਟ ਚੱਲ ਰਿਹਾ ਹੈ। ਤੁਸੀਂ ਉਹ ਆਪਣੀ ਚੋਇਸ ਨਾਲ ਕਰਵਾ ਸਕਦੇ ਹੋ। ਐਂਡ ਇਹ ਵਾਲੇ ਫੈਬਰਿਕ ਵੀ ਦੁਬਾਰਾ ਆ ਚੁੱਕੇ ਨੇ, ਬਹੁਤ ਸੋਹਣੇ ਸੋਹਣੇ ਜਾਰਜਟ ਤੇ ਬਣੇ। ਵਿਦ ਦੁਪੱਟਾ ਵੀ ਲੈ ਸਕਦੇ ਹੋ ਐਂਡ ਵਿਦਆਊਟ ਦੁਪੱਟਾ ਵੀ ਤੁਸੀਂ ਇਹਨਾਂ ਨੂੰ ਲੈ ਸਕਦੇ ਜੀ।